I love mcleodganj. ਦੋਸਤੋ, ਅੰਦਰ ਇੱਥੇ ਬੋਰਡ ਲੱਗਾ ਆ ਕਿ ਨਾ ਫੋਟੋਗ੍ਰਾਫ ਤੇ ਨਾ ਹੀ ਕੋਈ ਵੀਡੀਓਗ੍ਰਾਫੀ ਆ ਜਿਹੜੀ। ਰੋਡ ਦੇ ਇੱਧਰ ਇਕੋ ਪਾਰਕ ਬਣੀ ਹੋਈ ਆ, ਇਹ ਵੇਖੋ। ਇਹਦਾ ਜਿਹੜਾ ਟਾਈਮਿੰਗ ਹੈਗਾ ਵਾ ਉਹ ਕੁਛ 10 ਤੋਂ 5 ਵਜੇ ਤੱਕ ਹੈ। ਸਵਾਗਤ ਆ ਤੁਹਾਡਾ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਤੁਹਾਨੂੰ dharmshala ਤੋਂ mcleodganj ਦੇ ਰਸਤੇ ਦੇ ਵਿੱਚ ਇੱਕ ਚਰਚ ਵਿਖਾਲਾਂਗੇ ਜਿਸ ਦਾ ਨਾਮ ਸੈਂਟ ਜੌਨ ਚਰਚ ਹੈ। ਇੱਥੇ ਬਹੁਤ ਜ਼ਿਆਦਾ ਟੂਰਿਸਟ ਵੇਖਣ ਆਉਂਦੇ ਨੇ ਤੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਸੈਂਟ ਜੌਨ ਚਰਚ। ਦੋਸਤੋ, ਆਪਾਂ ਉੱਪਰ ਆ ਚੁੱਕੇ ਹਾਂ ਤੇ ਉੱਪਰ ਆ ਕੇ ਤੁਹਾਨੂੰ ਵਿਖਾਉਂਦੇ ਹਾਂ ਕਿ ਸਭ ਤੋਂ ਪਹਿਲਾਂ ਨਾ mcleodganj ਤੋਂ ਵੀ ਪਹਿਲਾਂ ਹੀ ਰਸਤੇ ਦੇ ਵਿੱਚ ਹੀ ਸੈਂਟ ਆਫ ਜੌਨ ਇਨ, ਇਹ ਸੈਂਟ ਜੌਨ ਚਰਚ ਆ ਜਿਹੜੀ, ਇਹ ਕੁਝ ਇਹਦਾ ਨਿਰਮਾਣ ਜਿਹੜਾ ਹੋਇਆ, ਵੇਖੋ ਮੈਂ ਤੁਹਾਨੂੰ ਦਿਖਾਦਾ। ਸੈਂਟ ਜੌਨ ਚਰਚ ਹੈ ਔਰ ਇਹਦਾ ਜਿਹੜਾ ਨਿਰਮਾਣ ਸੀਗਾ 1852 ਦੇ ਵਿੱਚ ਹੋਇਆ ਸੀਗਾ। ਔਰ ਬਾਹਰ ਵਾਲੀ ਸਾਈਡ ਹੀ ਆ ਵੇਖੋਗੇ ਰੋਡ ਦੇ ਉੱਪਰ ਹੀ ਇਸ ਦਾ ਗੇਟ ਆ ਤੇ ਆਪਾਂ ਚੱਲਦੇ ਹਾਂ ਥੱਲੇ ਤੇ ਵੇਹਨੇ ਆ। ਤੇ ਬਹੁਤ ਦੂਰੋਂ ਇੱਥੋਂ ਟੂਰਿਸਟ ਜਿਹੜੇ ਉਹ ਆਉਂਦੇ ਆ ਤੇ ਵਿਊ ਬੜਾ ਪਿਆਰਾ ਇੱਥੇ ਦਾ ਦੇਖੋ, ਔਰ ਹਵਾ ਔਰ ਮੌਸਮ ਬਹੁਤ ਜ਼ਿਆਦਾ ਵਧੀਆ ਪਿਆਰਾ। ਦੇਖੋ ਇੱਧਰ ਤੇ ਪੂਰੇ ਇੱਥੇ ਚੀਲ ਦੇ ਜਿਹੜੇ ਵੱਡੇ ਦਰਖਤ ਨੇ ਉਹਨਾਂ ਦਾ ਇੱਥੇ ਵੱਡਿਆਂ ਵੱਡਿਆਂ ਜਿਹੜੇ ਦਰਖਤ ਨੇ ਉਹ ਲੱਗੇ ਹੋਏ ਆ। ਤੇ ਸੱਚ ਪੁੱਛੋ ਵੀ ਪਾਰਕਿੰਗ ਵੀ ਆ ਜਿਹੜੀ ਇਹਦੀ ਪਾਰਕ ਬਣਾਈ ਹੋਈ ਆ ਉਹ ਵੀ ਵਧੀਆ ਹੋਈ ਆ ਬਣੀ। ਤੇ ਵੇਖੋ ਅੱਗੇ ਤੇ ਸਾਹਮਣੇ ਆ ਜਿਹੜਾ ਉਹ ਤੁਹਾਨੂੰ ਨਜ਼ਰ ਆ ਰਹੀ ਆ ਸੈਂਟ ਜੌਨ ਚਰਚ। ਤੇ ਇਸ ਚਰਚ ਨੂੰ ਬਹੁਤ ਦੂਰੋਂ ਦੂਰੋਂ ਸੈਲਾਨੀ ਆ ਜਿਹੜੇ ਉਹ ਵੇਖਣ ਆਉਂਦੇ ਆ। 1852 ਦੀ ਇਹ ਬਣੀ ਤੇ ਵੇਖਦੇ ਆ ਅੰਦਰ ਕੀ ਕੀ ਆ, ਅੰਦਰ ਐਂਟਰੀ ਹੈਗੀ ਆ ਕਿ ਨਹੀਂ ਹੈਗੀ। ਤੇ ਦੇਖੋ ਤੁਸੀਂ, ਬਹੁਤ ਹੀ ਖੂਬਸੂਰਤ ਆ ਇਸ ਦੀ ਜਿਹੜੀ ਉਹ ਬਿਲਡਿੰਗ ਬਣੀ ਹੋਈ ਆ ਸੈਂਟ ਜੌਨ ਚਰਚ ਦੀ। ਆਲੇ ਦੁਆਲੇ ਦੀ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਦਾ ਵਾ ਇਹਦੀ ਜਿਹੜਾ ਸਟਰਕਚਰ ਹੈਗਾ ਵਾ ਆਲੇ ਦੁਆਲੇ ਬਿਲਡਿੰਗ ਦਾ। ਦੇਖੋ, ਪੱਥਰਾਂ ਦੇ ਨਾਲ ਇਹ ਬਹੁਤ ਹੀ ਵਧੀਆ ਜਿਹੜੀ ਆ ਇਹਦੀ ਬਿਲਡਿੰਗ ਦੀ ਉਸਾਰੀ ਕੀਤੀ ਗਈ ਆ। ਇਹ ਸਾਰੇ ਨਾ ਪੱਥਰ ਟਾਈਪ ਹੀ ਲੱਗੇ ਹੋਏ ਆ, ਲੇਕਿਨ ਇਹਨਾਂ ਨੂੰ ਬਿਲਕੁਲ ਇੱਟਾਂ ਦਾ ਰੂਪ ਧਾਰਨ ਕਰਕੇ ਤੇ ਫਿਰ ਇਹਦੀ ਜਿਹੜੀ ਉਸਾਰੀ ਆ ਉਹ ਕੀਤੀ ਗਈ। ਆਹ ਵੇਖੋ, ਇਹ ਜਿਹੜਾ ਇਹ ਚਰਚ ਦਾ ਬੈਕ ਦੀ ਸਾਈਡ ਤੋਂ ਆ, ਬੈਕ ਸਾਈਡ ਤੋਂ ਇਸ ਤਰ੍ਹਾਂ ਦਿਖਦੀ ਹੈ ਇਹ ਚਰਚ। ਔਰ ਇੱਥੇ ਜਿਹੜਾ ਇਹ ਬੋਰਡ ਦੇ ਮੁਤਾਬਕ ਹੈ ਨਾ, ਜੋ ਵੀ ਲਿਖਿਆ ਹੋਇਆ ਵਾ, ਮੈਂ ਪਹਿਲਾਂ ਆਲਰੇਡੀ ਪੜ੍ਹ ਚੁੱਕਿਆ ਵਾਂ ਤੇ ਤੁਸੀਂ ਵੀ ਇਹਨੂੰ ਸਕਰੀਨਸ਼ਾਟ ਕਰਕੇ ਪੜ੍ਹ ਸਕਦੇ ਹੋ। ਇਸ ਦੇ ਉੱਪਰ ਇਹ ਲਿਖਿਆ ਹੋਇਆ ਵਾ ਕਿ ਅਗਰ ਇਸ ਚਰਚ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਕੋਈ ਕਿਸੇ ਚੀਜ਼ ਦੀ ਨੁਕਸਾਨ ਜਾਂ ਕੋਈ ਇਸ ਦਾ ਕੋਈ ਗਲਤ ਇਸਤੇਮਾਲ ਜਾਂ ਕੋਈ ਇਸ ਤਰ੍ਹਾਂ ਦਾ ਇਹਦੇ ਉੱਤੇ ਕਰਦਾ ਵਾ, ਤੇ ਉਹਨੂੰ ਇੱਕ ਕਾਨੂੰਨੀ ਪ੍ਰਤੀਕਿਰਿਆ ਦੇ ਜ਼ਰੀਏ ਜਿਹੜੀ ਆ ਉਹ ਸਜ਼ਾ ਦਿੱਤੀ ਜਾਏਗੀ। 3 ਸਾਲ ਦੀ ਸਜ਼ਾ ਔਰ 5000 ਰੁਪਏ ਦਾ ਜਿਹੜਾ ਜੁਰਮਾਨਾ ਵਾ ਉਹ ਵੀ ਕੀਤਾ ਜਾ ਸਕਦਾ, ਤੇ ਜਿਹੜਾ ਕਿ ਇਸ ਨੂੰ ਸਜ਼ਾ ਨੂੰ ਵੀ ਵਧਾਇਆ ਜਾ ਸਕਦਾ ਵਾ ਤੇ ਜੁਰਮਾਨੇ ਨੂੰ ਵੀ। ਤੇ ਇਸ ਕਰਕੇ ਇਸ ਚਰਚ ਨੂੰ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਨੇ। ਤੇ ਕਿਸ ਤਰ੍ਹਾਂ ਦੀ ਲੱਗੀ ਹੈ ਇਹ ਤੁਹਾਨੂੰ ਵੀਡੀਓ? ਚੈਨਲ ਨੂੰ ਭਾਈ ਸਬਸਕ੍ਰਾਈਬ ਤੇ ਫੋਲੋ ਵੀ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਨੂੰ ਇਸ ਤਰ੍ਹਾਂ ਦੇ ਵਿਊ ਪੁਆਇੰਟ ਕੋਸ਼ਿਸ਼ ਕਰਾਂਗੇ ਕਿ ਦਿਖਾਲਦੇ ਰਹੀਏ। ਆ ਵੀ ਇੱਕ ਦੋਸਤੋ ਪੁਰਾਣੀ ਇਸ ਦੇ ਸਮੇਂ ਦੀ ਲੱਗੀ ਹੋਈ ਆ। ਇਸ ਦਾ ਕੀ ਮਹੱਤਵ ਆ, ਖੈਰ ਮੈਨੂੰ ਇਹ ਨਹੀਂ ਗਾ ਪਤਾ ਹੈਗਾ। ਤੇ ਵੇਖੋ ਤੁਸੀਂ, ਇਹ ਵੀ ਬੜੀ ਇਮਾਰਤ ਇੱਕ ਜਿਸ ਤਰ੍ਹਾਂ ਮਿਜ਼ਾਈਲ ਨਹੀਂ ਹੁੰਦੀ, ਉਹਦੇ ਵਾਂਗੂ ਇਹ ਕੀਤੀ ਹੋਈ ਆ। ਇਸ ਦਾ ਜਿਹੜਾ ਆਰਕੀਟੈਕਟ ਆ ਬਣਿਆ, ਉਹ ਵੇਖੋ ਇੱਧਰ ਨਾ, ਇੱਕ ਮਿਜ਼ਾਈਲ ਵਾਂਗੂ ਵੇਖੋ, ਇੱਧਰ ਵੇਖੋ। ਸੋ ਆਲੇ ਦੁਆਲੇ ਸ਼ਾਨਦਾਰ ਆ ਜਿਹੜਾ ਉਹ ਰੁੱਖਾਂ ਦਾ ਨਜ਼ਾਰਾ ਵਾ ਇਹਦੇ, ਤੇ ਬਹੁਤ ਹੀ ਠੰਡੀ ਛਾਂ ਦੇ ਵਿੱਚ ਆਲੇ ਦੁਆਲੇ ਛਾਂ ਵੀ ਬਹੁਤ ਆ ਤੇ ਵਧੀਆ ਵਿਊ ਪੁਆਇੰਟ ਬਣਿਆ ਹੋਇਆ ਇੱਥੇ। ਇਹ ਜਿਹੜਾ ਚਰਚ ਦੇ ਬਿਲਕੁਲ ਹੀ ਨਾਲ ਥੱਲੜਲੇ ਬੰਨੇ ਕਾਫੀ ਰੁੱਖ ਲੱਗੇ, ਇੱਧਰ ਦਾ ਵਿਊ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਅੰਦਰ ਜਾਣ ਦੀ ਵੀ ਅੰਦਰੋਂ ਵੀ ਵਿਖਾਲਿਆ ਜਾਵੇ। ਜੇ ਉੱਥੇ ਵੀਡੀਓ ਅਲਾਉਡ ਹੋਈ ਤਾਂ ਤੁਹਾਨੂੰ ਆਪਾਂ ਅੰਦਰੋਂ ਵੀ ਵਿਖਾਲਾਂਗੇ। ਤੇ ਦੇਖਦੇ ਹਾਂ ਕਿਉਂ ਦਾ ਵਾ ਮਾਹੌਲ ਚਾਲ। ਔਰ ਸਾਹਮਣੀ ਸਾਈਡ ਤੋਂ ਲੋਕ ਆ ਰਹੇ ਨੇ ਤੇ ਇੱਧਰਲੀ ਸਾਈਡ ਤੋਂ ਵੀ, ਇਸ ਸਾਈਡਾਂ ਤੋਂ ਇਸ ਤਰ੍ਹਾਂ ਦਿਖਦੀ ਆ। ਦੋਸਤੋ, ਇਸ ਚਰਚ ਦੇ ਉੱਪਰ ਤੁਸੀਂ ਜਿਹੜੀ ਵੇਖ ਰਹੇ ਹੋ, ਇਹਦਾ ਜਿਹੜਾ ਟਾਈਮਿੰਗ ਹੈਗਾ ਵਾ ਉਹ ਕੁਛ 10 ਤੋਂ 5 ਵਜੇ ਤੱਕ ਹੈ। ਔਰ ਜੇ ਤੁਸੀਂ 5 ਵਜੇ ਤੋਂ ਬਾਅਦ ਆਉਂਦੇ ਜੇ ਤੇ ਇਹ ਤੁਹਾਨੂੰ ਗੇਟ ਇਹਦਾ ਬੰਦ ਮਿਲੂਗਾ, ਫਿਰ ਤੁਹਾਡੀ ਐਂਟਰੀ, ਤੁਸੀਂ ਇੱਥੇ ਵਿਜ਼ਿਟ ਨਹੀਂ ਕਰ ਸਕਦੇ। ਤੇ ਤੁਸੀਂ ਇਸ ਕਰਕੇ ਜਦੋਂ ਵੀ ਆਉਣਾ ਵਾ ਤੇ 10 ਤੋਂ 4 ਵਜੇ ਦੇ ਵਿੱਚ ਆਓ ਤਾਂ ਜੋ ਤੁਹਾਨੂੰ ਜਿਹੜਾ ਵਾ ਇਸ ਚਰਚ ਦਾ ਟਾਈਮਿੰਗ ਰੂਲ ਹੈ ਜਿਹੜਾ ਉਹ ਪਤਾ ਲੱਗ ਜਾਵੇ, ਕਿਉਂਕਿ ਤੁਸੀਂ ਐਡੀ ਦੂਰੋਂ ਆਉਣਾ ਹੁੰਦਾ, ਫਿਰ ਤੁਹਾਡਾ ਕੋਈ ਵੀ ਜਿਹੜਾ ਵਾ ਉਹ ਵਿਊ ਪੁਆਇੰਟ ਆ ਜਿਹੜਾ ਉਹ ਮਿਸ ਨਾ ਹੋ ਸਕੇ। ਠੀਕ ਹੈ ਜੀ, ਧੰਨਵਾਦ। ਇਹ ਜੌਨ ਚਰਚ ਤੋਂ ਬਾਹਰ ਹੀ ਜਿਹੜਾ ਵਾ ਰੋਡ ਦੇ ਇੱਧਰ ਇਕੋ ਪਾਰਕ ਬਣੀ ਹੋਈ ਆ, ਇਹ ਵੇਖੋ। ਤੇ ਨਾਲ ਇਹਦੇ ਵੇਖੋ ਵੀ ਸਟੈਚੂ ਕਿੱਡਾ ਵਧੀਆ ਬਣਿਆ ਪਿਆ, ਇਕੋ ਪਾਰਕ ਸਟੈਚੂ, ਨਾਲ ਹੀ ਗੇਟ ਆ। ਦੇਖੋ, ਆਜੋ ਵੇਖਦੇ ਆ ਇਕੋ ਪਾਰਕ 'ਚ, ਇਕੋ ਪਾਰਕ ਬਨੋਈ। देखो शेर। क्या क्या है भाई ऊपर देखने के लिए? देखने के लिए ऊपर क्या क्या है?
लगे पॉइंट।
यही है बस, ठीक है।